GANGSTAR Vicky Gounder ਇੱਕ ਅਜਿਹਾ ਨਾਮ ਜਿਸ ਦੀ ਤਲਾਸ਼ ਕਈ ਸੂਬਿਆਂ ਦੀ ਪੁਲਿਸ ਨੂੰ ਹੈ। ਨਾਭਾ ਦੀ ਮੈਕਸਿਮਮ ਸਿਕਿਉਰਿਟੀ ਜੇਲ੍ਹ ਤੋੜ ਕੇ ਭੱਜਿਆ GANGSTAR Vicky Gounde ਵਿਦੇਸ਼ ਉਡਾਰੀ ਮਾਰ ਗਿਆ। ਇਸ ਦੀ ਚਰਚਾ ਸੋਸ਼ਲ ਮੀਡੀਆ ਤੇ ਖੂਬ ਹੋ ਰਹੀ ਹੈ। ਸ਼ੇਰਾ ਖੁੱਬਣ ਗਰੁੱਪ ਨਾਂ ਦੇ ਗੈਂਗ ਨੇ ਇਹ ਜਾਣਕਾਰੀ ਫੇਸਬੁੱਕ ਉੱਤੇ ਇੱਕ ਪੋਸਟ ਪਾ ਕੇ ਸ਼ੇਅਰ ਕੀਤੀ ਹੈ। ਇਸ ਪੋਸਟ ਵਿੱਚ ਏਅਰਪੋਰਟ ਦੀ ਇੱਕ ਤਸਵੀਰ ਸ਼ੇਅਰ ਕਰਦਿਆਂ ਹੋਇਆਂ ਨਾਲ ਵਧਾਈ ਸੰਦੇਸ਼ ਵੀ ਲਿਖਿਆ ਹੋਇਆ। ਹੈਲੋ ਸਾਰੇ ਮੇਰੇ ਵੀਰ ਅਤੇ ਭੈਣਾਂ, ਬਹੁਤ-ਬਹੁਤ ਮੁਬਾਰਕਾਂ, ਆਪਣਾ ਵੀਰ Vicky Gounde ਵਿਦੇਸ਼ ਚਲਾ ਗਿਆ। ਰੱਬ ਆਪਣੇ ਵੀਰ ਉੱਤੇ ਮਿਹਰ ਭਰਿਆ ਹੱਥ ਰੱਖੇ ਅਤੇ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ। ਲਵ you all. ਨਾਲੇ ਐਨਟੀਓ ਤੁਸੀਂ ਵੀ ਨੱਚ ਲਓ, ਤੁਹਾਡੇ ਤਾਂ ਸਾਹ ਹੀ ਸੁੱਕੇ ਪਏ ਸਨ। ਫਿਲਹਾਲ ਇਹ ਮੈਸੇਜ ਕਿੰਨਾ ਕੁ ਪੁਖਤਾ ਹੈ, ਇਸ ਦੀ ਜਾਣਕਾਰੀ ਹਾਸਲ ਨਹੀਂ ਹੋ ਸਕੀ। ਜ਼ਿਕਰ ਖਾਸ ਹੈ ਕਿ ਹਰਜਿੰਦਰ ਸਿੰਘ ਉਰਫ Vicky Gounde ਨੇ ਇੱਕੀ ਜਨਵਰੀ ਦੋ ਹਜ਼ਾਰ ਪੰਦਰਾਂ ਨੂੰ ਪੁਲਿਸ ਦੀ ਹਾਜ਼ਰੀ ਦੇ ਵਿੱਚ ਹੀ ਖਤਰਨਾਕ ਗੈਂਗਸਟਰ ਅਤੇ ਸ਼ਾਰਪ ਸ਼ੂਟਰ ਸੁੱਖਾ ਕਾਹਲਵਾਂ ਨੂੰ ਗੋਲੀਆਂ ਨਾਲ ਭੁੰਨ ਦਿੱਤਾ ਸੀ, ਜਿਸ ਤੋਂ ਬਾਅਦ ਪੁਲਿਸ ਨੇ ਵਿੱਕੀ ਨੂੰ ਵੀਹ ਦਸੰਬਰ ਦੋ ਹਜ਼ਾਰ ਪੰਦਰਾਂ ਨੂੰ ਤਰਨਤਾਰਨ ਤੋਂ ਗ੍ਰਿਫਤਾਰ ਕੀਤਾ ਸੀ ਅਤੇ ਪਿਛਲੇ ਸਾਲ ਸਤਾਈ ਨਵੰਬਰ ਨੂੰ Vicky Gounde ਨਾਭਾ ਜੇਲ੍ਹ ਦੇ ਵਿੱਚੋਂ ਫਰਾਰ ਹੋ ਗਿਆ। Daljit Singh, P T C News, Chandigarh.